ਨਵ, ਤੈਨੂੰ ਮੈਂ ਕਿੰਨੀ ਦੇਰ ਦਾ ਕਿਹਾ ਵਾ ਕਿ ਮੈਨੂੰ ਰੋਟੀ ਦੇ ਦੇ।
ਮੈਂ ਤੁਹਾਨੂੰ ਕਿਹਾ ਤੇ ਆ ਕਿ ਬਸ ਪੰਜ ਮਿੰਟ ਰੁਕ ਜਾਓ, ਮੈਂ ਹੁਣੇ ਦੇਣ ਲੱਗੀ ਆ। ਮੈਨੂੰ ਸਮਝ ਹੀ ਨਹੀਂ ਆਉਂਦੀ, ਤੁਸੀਂ ਇੰਨੀ ਛੋਟੀ ਛੋਟੀ ਗੱਲ ਤੇ ਇੰਨੇ ਹਾਈਪਰ ਕਿਉਂ ਹੋ ਜਾਂਦੇ ਹੋ?
ਤੇ ਫਿਰ ਮੇਰੇ ਇੱਕ ਵਾਰ ਬੋਲਣ 'ਚ ਕੰਮ ਕਰ ਦਿਆ ਕਰ। ਹਾਂ।
ਤੁਹਾਡੇ ਨਾਲ ਤੇ ਗੱਲ ਕਰਨਾ ਹੀ ਬੇਕਾਰ ਆ। ਨਾ ਤੇ ਤੁਸੀਂ ਇੱਕ ਚੰਗਾ ਪੁੱਤ ਬਣ ਸਕੇ ਹੋ ਤੇ ਨਾ ਹੀ ਚੰਗੇ ਘਰ ਵਾਲੇ, ਪਰ ਘੱਟੋ ਘੱਟ ਨਾ ਆਉਣ ਵਾਲੇ ਟਾਈਮ 'ਚ ਇੱਕ ਚੰਗਾ ਪਿਓ ਜ਼ਰੂਰ ਬਣ ਜਾਣਾ।
ਮੰਮੀ, ਉਹਨੇ ਮੈਨੂੰ ਇਸ ਤਰ੍ਹਾਂ ਕਿਉਂ ਬੋਲਿਆ? ਕਿ ਮੈਂ ਵਾਕਈ ਚੰਗਾ ਇਨਸਾਨ ਨਹੀਂ ਆ?
ਪੁੱਤ ਵੇਖ, ਜੇ ਕੱਲ ਨੂੰ ਤੇਰੇ ਘਰ ਧੀ ਹੁੰਦੀ ਆ ਤੇ ਜੇ ਉਹਦਾ ਘਰ ਵਾਲਾ ਇੰਨੀ ਬਦਤਮੀਜ਼ੀ ਨਾਲ ਗੱਲ ਕਰੇ ਜਿਵੇਂ ਕਿ ਤੂੰ ਨਵਨੀਤ ਨਾਲ ਕਰਦਾ, ਉਹਨੂੰ ਕੋਈ ਇੱਜ਼ਤ ਨਹੀਂ ਦਿੰਦਾ, ਤੇ ਫੇਰ ਪੁੱਤ ਤੈਨੂੰ ਕਿਹੋ ਜਿਹਾ ਲੱਗੂਗਾ? ਪੁੱਤ, ਜੇ ਤੈਨੂੰ ਲੱਗਦਾ ਨਾ ਵੀ ਇਹ ਚੀਜ਼ਾਂ ਗਲਤ ਵਾ, ਵੀ ਕੱਲ ਨੂੰ ਤੇਰੀ ਧੀ ਨਾਲ ਇਸ ਤਰ੍ਹਾਂ ਨਾ ਹੋਵੇ, ਤੇ ਤੂੰ ਆਪਣੇ ਆਪ ਨੂੰ ਸੁਧਾਰ ਲੈ ਤੇ ਆਪਣੀ ਘਰਵਾਲੀ ਦੀ ਇੱਜ਼ਤ ਕਰਿਆ ਕਰ, ਕਿਉਂਕਿ ਉਹ ਵੀ ਪੁੱਤ ਕਿਸੇ ਦੀ ਧੀ ਆ।